ਇੱਕ ਹਜ਼ਾਰ ਦੋ ਸੌ ਦਿਨਾਂ ਵਿੱਚ ਬਣਾਇਆ ਗਿਆ ਟਾਈਟੈਨਿਕ ਦੋ ਹੀ ਘੰਟਿਆਂ ਵਿੱਚ ਕਿਉਂ ਡੁੱਬ ਗਿਆ? ਦਸ ਅਪ੍ਰੈਲ ਉੱਨੀ ਸੌ ਬਾਰਾਂ ਇਹ ਉਹੀ ਦਿਨ ਸੀ ਜਿੱਦੇ ਦੁਨੀਆ ਦਾ ਸਭ ਤੋਂ ਵੱਡਾ ਅਤੇ ਮਹਿੰਗਾ ਸਮੁੰਦਰੀ ਜਹਾਜ਼ ਆਪਣੇ ਪਹਿਲੇ ਸਫ਼ਰ ਵਾਸਤੇ ਬਿਲਕੁਲ ਤਿਆਰ ਸੀ। ਉਸ ਦਿਨ ਅਟਲਾਂਟਿਕ ਓਸ਼ਨ ਬਿਲਕੁਲ ਸ਼ਾਂਤ ਸੀ ਅਤੇ ਸਮੁੰਦਰੀ ਤੂਫਾਨ ਆਉਣ ਦਾ ਦੂਰ ਤੱਕ ਕੋਈ ਚਾਂਸ ਨਹੀਂ ਸੀ। ਜਹਾਜ਼ ਵਿੱਚ ਪੰਦਰਾਂ ਸੌ ਪੈਸੇਂਜਰ ਸਵਾਰ ਵੀ ਹੋ ਚੁੱਕੇ ਸੀ ਅਤੇ ਟਾਈਟੈਨਿਕ ਦਾ ਪਹਿਲਾ ਸਫ਼ਰ ਦੇਖਣ ਵਾਸਤੇ ਲੱਖਾਂ ਹੀ ਲੋਕ ਖੜ੍ਹੇ ਸੀ। ਪਰ ਕਿਸੇ ਨੂੰ ਕੀ ਪਤਾ ਸੀ ਕਿ ਟਾਈਟੈਨਿਕ ਨੂੰ ਬਣਾਉਣ ਲੱਗੇ ਕੁਝ ਅਜਿਹੀਆਂ ਗਲਤੀਆਂ ਹੋਈਆਂ ਨੇ ਜਿਸ ਕਰਕੇ ਇੰਨਾ ਵੱਡਾ ਹਾਦਸਾ ਹੋ ਗਿਆ। ਤਾਂ ਅੱਜ ਆਪਾਂ ਜਾਣਾਂਗੇ ਆਪਣੇ ਦੌਰ ਦਾ ਸਭ ਤੋਂ ਮਹਿੰਗਾ, ਸਭ ਤੋਂ ਲਗਜ਼ਰੀ ਤੇ ਸਭ ਤੋਂ ਤਾਕਤਵਰ ਜਹਾਜ਼ ਟਾਈਟੈਨਿਕ ਦੀਆਂ ਕੁਝ ਪੰਜ ਅਜਿਹੀਆਂ ਗਲਤੀਆਂ ਜੋ ਨਾ ਕੀਤੀਆਂ ਹੁੰਦੀਆਂ ਤਾਂ ਅੱਜ ਟਾਈਟੈਨਿਕ ਡੁੱਬਣ ਤੋਂ ਨਹੀਂ ਸਗੋਂ ਆਪਣੀ ਕਾਮਯਾਬੀ ਕਰਕੇ ਦੁਨੀਆ ਵਿੱਚ ਫੇਮਸ ਹੁੰਦਾ। ਤਾਂ ਮਿੱਤਰੋ, ਇਹੋ ਜਿਹੀਆਂ ਕਿਹੜੀਆਂ ਛੇ ਗਲਤੀਆਂ ਸੀ ਜੋ ਚਾਲੀ ਸਾਲ ਤਜਰਬਾ ਰੱਖਣ ਵਾਲੇ ਟਾਈਟੈਨਿਕ ਦੇ ਕੈਪਟਨ ਐਡਵਰਡ ਸਮਿਥ ਨੂੰ ਵੀ ਨਹੀਂ ਦਿਖੀਆਂ? ਕੈਪਟਨ ਨੂੰ ਤਾਂ ਛੱਡੋ, ਇਹ ਉਹ ਗਲਤੀਆਂ ਸੀ ਜੋ ਟਾਈਟੈਨਿਕ ਨੂੰ ਆਪਰੇਟ ਕਰਨ ਵਾਲੀ ਦ ਵਾਈਟ ਸਟਾਰ ਲਾਈਨ ਜੀ ਨੂੰ ਇੱਕ ਸੌ ਸੱਤ ਸ਼ਿਪਸ ਆਪਰੇਟ ਕਰਨ ਦਾ ਤਜਰਬਾ ਸੀ, ਉਸ ਨੂੰ ਵੀ ਨਹੀਂ ਦਿਖੀਆਂ। ਇਸ ਤੋਂ ਇਲਾਵਾ ਇਹ ਉਹ ਗਲਤੀਆਂ ਸੀ ਜੋ ਟਾਈਟੈਨਿਕ ਨੂੰ ਬਣਾਉਣ ਵਾਲੀ ਕੰਪਨੀ ਹਾਰਲੈਂਡ ਐਂਡ ਵੋਫ ਨੂੰ ਵੀ ਨਹੀਂ ਦਿਖੀਆਂ, ਜਿਨ੍ਹਾਂ ਨੇ ਟਾਈਟੈਨਿਕ ਤੋਂ ਇਲਾਵਾ ਪੰਜ ਸੌ ਤੋਂ ਜ਼ਿਆਦਾ ਜਹਾਜ਼ ਬਣਾਏ ਸੀ। ਟਾਈਟੈਨਿਕ ਦੀ ਕੰਸਟਰਕਸ਼ਨ ਉੱਨੀ ਸੌ ਸੱਤ ਵਿੱਚ ਸ਼ੁਰੂ ਹੋਈ ਸੀ ਤੇ ਤਿੰਨ ਸਾਲ ਦਾ ਵਕਤ ਤੇ ਦੋ ਹਜ਼ਾਰ ਵਰਕਰਾਂ ਦੀ ਮਿਹਨਤ ਤੋਂ ਬਾਅਦ ਜਹਾਜ਼ ਨੂੰ ਤਿਆਰ ਕਰ ਲਿਆ ਗਿਆ। ਜਹਾਜ਼ ਪੂਰੀ ਤਰ੍ਹਾਂ ਤਿਆਰ ਹੋ ਗਿਆ ਸੀ, ਪਰ ਇਸ ਨੂੰ ਟੈਸਟ ਕਰਨ ਵਾਲਾ ਪੜਾਅ ਹਜੇ ਰਹਿ ਗਿਆ ਸੀ। ਟਾਈਟੈਨਿਕ ਬਣਾਉਣ ਵਾਲਿਆਂ ਨੂੰ ਉਸ 'ਤੇ ਭਰੋਸਾ ਉਦੋਂ ਪੱਕਾ ਹੋ ਗਿਆ ਜਦੋਂ ਟਾਈਟੈਨਿਕ ਨੇ ਟੈਸਟ ਦਾ ਪਹਿਲਾ ਪੜਾਅ ਪੂਰਾ ਕਰ ਲਿਆ। ਟੈਸਟ ਪੂਰਾ ਕਰਨ ਤੋਂ ਬਾਅਦ ਪੂਰੀ ਦੁਨੀਆ ਦੇ ਹੀ ਅਖਬਾਰਾਂ ਵਿੱਚ ਇਹ ਦੀ ਮਾਰਕੀਟਿੰਗ ਕੀਤੀ ਗਈ, ਜਿਹਦੀ ਹੈਡਿੰਗ ਸੀ ਅਨਸਿੰਕੇਬਲ ਟਾਈਟੈਨਿਕ, ਯਾਨੀ ਕਦੇ ਨਾ ਡੁੱਬਣ ਵਾਲਾ ਜਹਾਜ਼ ਬਣਾ ਲਿਆ ਗਿਆ ਹੈ। ਜਹਾਜ਼ ਦਾ ਪਹਿਲਾ ਸਫ਼ਰ ਇੰਗਲੈਂਡ ਦੇ ਸ਼ਹਿਰ ਸਾਊਥ ਹੈਂਪਟਨ ਤੋਂ ਸ਼ੁਰੂ ਹੋਣਾ ਸੀ, ਜਿਸ ਦਾ ਦਿਨ ਦਸ ਅਪ੍ਰੈਲ ਉੱਨੀ ਸੌ ਬਾਰਾਂ ਨੂੰ ਤੈਅ ਕੀਤਾ ਗਿਆ ਤੇ ਜਿਸ ਦੀ ਮੰਜ਼ਲ ਅਮਰੀਕਾ ਦਾ ਸ਼ਹਿਰ ਨਿਊਯਾਰਕ ਸੀ। ਟਾਈਟੈਨਿਕ ਦੀ ਇਕਨੋਮਿਕ ਕਲਾਸ ਵਿੱਚ ਸਫ਼ਰ ਕਰਨ ਦੀ ਕੀਮਤ ਤੀਹ ਡਾਲਰ ਸੀ, ਜਦੋਂ ਕਿ ਫਸਟ ਕਲਾਸ ਵਿੱਚ ਸਫ਼ਰ ਕਰਨ ਦੀ ਕੀਮਤ ਇੱਕ ਸੌ ਪੰਜਾਹ ਡਾਲਰ, ਜੋ ਕਿ ਹੁਣ ਦੇ ਸਮੇਂ ਦੇ ਹਿਸਾਬ ਨਾਲ ਤਿੰਨ ਲੱਖ ਚਾਲੀ ਹਜ਼ਾਰ ਬਣਦੇ ਹੈ। ਮਾਰਕੀਟਿੰਗ ਦੇ ਤਰੀਕੇ ਨੇ ਟਾਈਟੈਨਿਕ ਦੀਆਂ ਸਾਰੀਆਂ ਟਿਕਟਾਂ ਬੁੱਕ ਕਰ ਦਿੱਤੀਆਂ ਤੇ ਉਹ ਦਿਨ ਆ ਹੀ ਗਿਆ ਜਿੱਦੇ ਟਾਈਟੈਨਿਕ ਆਪਦਾ ਪਹਿਲਾ ਸਫ਼ਰ ਕਰਨ ਲੱਗਾ ਸੀ। ਤੇ ਹੁਣ ਗੱਲ ਕਰਦੇ ਹਾਂ ਗਲਤੀਆਂ ਦੀ, ਤਾਂ ਸਭ ਤੋਂ ਪਹਿਲੀ ਗਲਤੀ ਹੈ ਗਲਤੀ ਨੰਬਰ ਇੱਕ। ਦੁਪਹਿਰ ਨੂੰ ਸਹੀ ਬਾਰਾਂ ਵਜੇ ਟਾਈਟੈਨਿਕ ਨੇ ਆਪਦਾ ਪਹਿਲਾ ਸਫ਼ਰ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਟਾਈਟੈਨਿਕ ਦੀਆਂ ਗਲਤੀਆਂ ਸਾਹਮਣੇ ਆਉਣ ਲੱਗੀਆਂ। ਕੈਪਟਨ ਸਮਿਥ ਨੂੰ ਆਦੇਸ਼ ਮਿਲੇ ਸੀ ਕਿ ਜਹਾਜ਼ ਨੂੰ ਸਤਾਰਾਂ ਅਪ੍ਰੈਲ ਤੱਕ, ਯਾਨੀ ਸੱਤ ਹੀ ਦਿਨਾਂ ਵਿੱਚ ਨਿਊਯਾਰਕ ਪਹੁੰਚਾਉਣਾ ਹੈ।
ਇਸੇ ਲਈ ਕੈਪਟਨ ਨੇ ਜਹਾਜ਼ ਦੀ ਸਪੀਡ ਸ਼ੁਰੂ ਤੋਂ ਹੀ ਤੇਜ਼ ਰੱਖੀ ਸੀ ਤੇ ਇਹੀ ਸੀ ਟਾਈਟੈਨਿਕ ਦੀ ਸਭ ਤੋਂ ਪਹਿਲੀ ਗਲਤੀ। ਟਾਈਟੈਨਿਕ ਦਾ ਪਹਿਲਾ ਸਫ਼ਰ ਹੋਣ ਕਰਕੇ ਉਹਨਾਂ ਨੇ ਨਿਊਯਾਰਕ ਟਾਈਮ 'ਤੇ ਪਹੁੰਚਣਾ ਸੀ ਤਾਂ ਜੋ ਟਾਈਟੈਨਿਕ ਦੀ ਰੈਪੂਟੇਸ਼ਨ ਖਰਾਬ ਨਾ ਹੋਵੇ। ਦੁਨੀਆ ਦੀ ਕੋਈ ਵੀ ਗੱਡੀ ਹੋਵੇ, ਮਸ਼ੀਨ ਜਾਂ ਫਿਰ ਜਹਾਜ਼, ਉਹਨਾਂ ਦੇ ਕਈ ਆਪਰੇਟਿੰਗ ਪ੍ਰੋਸੀਜਰ ਹੁੰਦੇ ਆ, ਜਿਸ 'ਚ ਸਪੀਡ ਦੀ ਲਿਮਟ ਇਹ ਵੀ ਪ੍ਰੋਸੀਜਰ ਦਾ ਪਾਰਟ ਹੁੰਦਾ ਹੈ। ਥੋੜ੍ਹੀ ਹੀ ਦੇਰ ਵਿੱਚ ਜਹਾਜ਼ ਸਾਊਥਹੈਂਪਟਨ ਦੇ ਪੋਰਟ ਨੂੰ ਇੰਨਾ ਪਿੱਛੇ ਛੱਡ ਗਿਆ ਕਿ ਦੂਰ ਦੂਰ ਤੱਕ ਸਿਰਫ ਨੀਲਾ ਸਮੁੰਦਰ ਹੀ ਦਿਖਾਈ ਦਿੰਦਾ ਸੀ। ਗਲਤੀ ਨੰਬਰ ਦੋ, ਹੁਣ ਟਾਈਟੈਨਿਕ ਨੂੰ ਚੱਲਦੇ ਹੋਏ ਤਿੰਨ ਦਿਨ ਗੁਜ਼ਰ ਚੁੱਕੇ ਸੀ। ਇਹ ਚੌਦਾਂ ਅਪ੍ਰੈਲ ਉੱਨੀ ਸੌ ਬਾਰਾਂ ਦੇ ਸ਼ਾਮ ਦੀ ਗੱਲ ਸੀ। ਸਮੁੰਦਰ ਦੇ ਹਰ ਪਾਸੇ ਖਾਮੋਸ਼ੀ ਦੇ ਧੁੰਦ ਛਾਈ ਪਈ ਸੀ, ਜਿਹਦੇ ਕਰਕੇ ਵਿਜ਼ੀਬਿਲਟੀ ਵੀ ਬਹੁਤ ਘੱਟ ਗਈ ਸੀ। ਉਹੀ ਰਾਤ ਇੱਕ ਹੋਰ ਭਾਰੀ ਜਹਾਜ਼ ਜੋ ਟਾਈਟੈਨਿਕ ਤੋਂ ਥੋੜ੍ਹਾ ਹੀ ਅੱਗੇ ਸੀ, ਉਹਦੇ ਕੈਪਟਨ ਨੇ ਟਾਈਟੈਨਿਕ ਨੂੰ ਵਾਇਰਲੈਸ ਦੇ ਜ਼ਰੀਏ ਸਮੁੰਦਰ 'ਤੇ ਤੈਰਦੀਆਂ ਹੋਈਆਂ ਚਟਾਨਾਂ ਯਾਨੀ ਆਈਸਬਰਗ ਬਾਰੇ ਵਾਰਨਿੰਗ ਦਿੱਤੀ ਸੀ। ਐਕਸਪਰਟ ਦਾ ਮੰਨਣਾ ਹੈ ਕਿ ਇਹ ਵਾਰਨਿੰਗ ਘੱਟੋ ਘੱਟ ਛੇ ਵਾਰ ਦਿੱਤੀ ਗਈ ਸੀ, ਪਰ ਵਾਇਰਲੈਸ ਆਪਰੇਟਰ ਦੀ ਲਾਪਰਵਾਹੀ ਕਰਕੇ ਇੰਪੋਰਟੈਂਟ ਵਾਰਨਿੰਗਸ ਇਹਨਾਂ ਤੋਂ ਮਿਸ ਹੋ ਗਈਆਂ। ਟਾਈਟੈਨਿਕ ਉਸ ਸਮੇਂ ਦਾ ਸਭ ਤੋਂ ਪਹਿਲਾ ਲਗਜ਼ਰੀ ਜਹਾਜ਼ ਸੀ ਜਿਸ 'ਚ ਬਹੁਤ ਸਾਰੇ ਵੀ ਆਈ ਪੀ ਸਨ ਤੇ ਟਾਈਟੈਨਿਕ ਦਾ ਜ਼ਿਆਦਾ ਧਿਆਨ ਇਹ ਵੀ ਆਈ ਪੀਆਂ ਲਈ ਸੇਵਾ ਵਿੱਚ ਲੱਗਿਆ ਹੋਇਆ ਸੀ। ਜੇ ਉਹ ਵਾਰਨਿੰਗਸ 'ਤੇ ਗੌਰ ਕੀਤੀ ਹੁੰਦੀ ਤਾਂ ਅੱਗੇ ਦਾ ਪੂਰਾ ਸੀਨ ਹੀ ਅਲੱਗ ਹੁੰਦਾ। ਗਲਤੀ ਨੰਬਰ ਤਿੰਨ, ਜਹਾਜ਼ ਦੀ ਸਪੀਡ ਵੀ ਬਹੁਤ ਜ਼ਿਆਦਾ ਸੀ ਤੇ ਉਹਨਾਂ ਤੋਂ ਇੱਕ ਬਹੁਤ ਜ਼ਰੂਰੀ ਵਾਰਨਿੰਗ ਵੀ ਮਿਸ ਹੋ ਗਈ ਸੀ। ਟਾਈਟੈਨਿਕ ਹੁਣ ਤੇਜ਼ੀ ਨਾਲ ਬੇਖੌਫ ਅੰਦਾਜ਼ ਵਿੱਚ ਆਈਸਬਰਗ ਵੱਲ ਵਧਦਾ ਜਾ ਰਿਹਾ ਸੀ, ਪਰ ਹਜੇ ਵੀ ਟਾਈਟੈਨਿਕ ਨੂੰ ਹਾਦਸੇ ਤੋਂ ਬਚਾਇਆ ਜਾ ਸਕਦਾ ਸੀ ਕਿਉਂਕਿ ਜਹਾਜ਼ ਦੇ ਪਹਿਰੇਦਾਰ ਅਲਰਟ ਸੀ, ਜੋ ਕਿਸੇ ਵੀ ਆਈਸਬਰਗ ਦੀ ਜਾਣਕਾਰੀ ਦੂਰ ਤੋਂ ਹੀ ਦੇਣ ਲਈ ਤਿਆਰ ਸੀ। ਪਰ ਦੂਰੋਂ ਹੀ ਕੁਝ ਦੇਖਣ ਲਈ ਇਹਨਾਂ ਕੋਲ ਇੱਕ ਚੀਜ਼ ਹੈ ਨਹੀਂ ਸੀ, ਉਹ ਸੀ ਦੂਰਬੀਨ। ਪਹਿਰੇਦਾਰ ਅਲਰਟ ਤਾਂ ਸੀ, ਪਰ ਉਹ ਦੂਰਬੀਨ ਨਾ ਹੋਣ ਕਰਕੇ ਆਈਸਬਰਗ ਨੂੰ ਦੂਰ ਤੋਂ ਹੀ ਨਾ ਦੇਖ ਸਕੇ ਤੇ ਇਹੀ ਸੀ ਟਾਈਟੈਨਿਕ ਦੀ ਤੀਜੀ ਗਲਤੀ। ਆਈਸਬਰਗ ਦੀ ਖਬਰ ਕੈਪਟਨ ਸਮਿਥ ਨੂੰ ਉਦੋਂ ਹੋਈ ਜਦੋਂ ਜਹਾਜ਼ ਦੇ ਪਹਿਰੇਦਾਰਾਂ ਨੇ ਦੱਸਿਆ ਕਿ ਜਹਾਜ਼ ਦੇ ਬਿਲਕੁਲ ਸਾਹਮਣੇ ਬਹੁਤ ਵੱਡੇ ਸਾਈਜ਼ ਦਾ ਆਈਸਬਰਗ ਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ ਕਿਉਂਕਿ ਆਈਸਬਰਗ ਬਹੁਤ ਨੇੜੇ ਆ ਚੁੱਕਿਆ ਸੀ। ਗਲਤੀ ਨੰਬਰ ਚਾਰ, ਕਿਉਂਕਿ ਐਟਲਾਂਟਿਕ ਓਸ਼ਨ 'ਚ ਜਹਾਜ਼ਾਂ ਨੂੰ ਅਜਿਹੇ ਵੱਡੇ ਵੱਡੇ ਆਈਸਬਰਗ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਤੇ ਜਿਹਨੂੰ ਵੱਡੇ ਵੱਡੇ ਜਹਾਜ਼ ਆਰਾਮ ਨਾਲ ਹੈਂਡਲ ਕਰ ਲੈਂਦੇ ਆ, ਪਰ ਸ਼ਾਇਦ ਕੈਪਟਨ ਸਮਿਥ ਨੇ ਵੀ ਇਹੀ ਸੋਚਿਆ ਸੀ। ਆਈਸਬਰਗ ਦੀ ਖਬਰ ਸੁਣਦੇ ਹੀ ਜਹਾਜ਼ ਦੇ ਇੰਜਨ ਬੰਦ ਕਰਨ ਦਾ ਹੁਕਮ ਦਿੱਤਾ ਤੇ ਨਾਲ ਹੀ ਟਾਈਟੈਨਿਕ ਦਾ ਰੁਖ ਬਦਲਣ ਦਾ ਵੀ ਆਰਡਰ ਦਿੱਤਾ। ਬੇਸ਼ੱਕ ਕੈਪਟਨ ਨੇ ਆਈਸਬਰਗ ਤੋਂ ਬਚਣ ਲਈ ਬਹੁਤ ਯਤਨ ਕੀਤੇ, ਪਰ ਫਾਸਲਾ ਇੰਨਾ ਘੱਟ ਰਹਿ ਗਿਆ ਸੀ ਕਿ ਇੰਨਾ ਕੁਝ ਵੀ ਕਰਨਾ ਫਜ਼ੂਲ ਸਾਬਤ ਹੋਇਆ। ਆਈਸਬਰਗ ਹੁਣ ਟਾਈਟੈਨਿਕ ਦੇ ਸੈਂਟਰ ਤੋਂ ਟਕਰਾ ਚੁੱਕਿਆ ਸੀ, ਪਰ ਟਾਈਟੈਨਿਕ ਹਜੇ ਵੀ ਬਚਣ ਦੀ ਕਾਫੀ ਉਮੀਦ ਬਾਕੀ ਸੀ।
ਇਹ ਉਮੀਦ ਸੀ ਕਿ ਆਈਸਬਰਗ ਟਾਈਟੈਨਿਕ ਦੀ ਬਾਡੀ ਨੂੰ ਨੁਕਸਾਨ ਨਾ ਪਹੁੰਚਾਉਂਦਾ ਤਾਂ ਟਾਈਟੈਨਿਕ ਟਕਰਾਉਣ ਨਾਲ ਆਈਸਬਰਗ ਹੀ ਟੁੱਟ ਜਾਂਦਾ। ਬਿਲਕੁਲ ਇੱਦਾਂ ਹੀ ਹੁੰਦਾ ਜੇ ਟਾਈਟੈਨਿਕ 'ਚ ਚੰਗੀ ਤਰ੍ਹਾਂ ਕੰਮ ਕੀਤਾ ਹੁੰਦਾ। ਐਕਸਪਰਟਸ ਦਾ ਮੰਨਣਾ ਹੈ ਕਿ ਟਾਈਟੈਨਿਕ ਦੀ ਬਾਡੀ 'ਤੇ ਜੋ ਰੈਬਟਸ ਲੱਗੀ ਸੀ, ਉਹ ਸਟੀਲ ਦੀ ਨਹੀਂ ਸਗੋਂ ਕਾਸਟ ਆਇਰਨ ਦੀ ਬਣੀ ਸੀ। ਇਹ ਰੈਬਟਸ ਦਾ ਕੰਮ ਲੋਹੇ ਦੇ ਵੱਡੇ ਵੱਡੇ ਪੀਸਾਂ ਨੂੰ ਆਪਸ ਵਿੱਚ ਜੋੜਨਾ ਹੁੰਦਾ, ਕਿਉਂਕਿ ਕਾਸਟ ਆਇਰਨ ਸਟੀਲ ਤੋਂ ਨਰਮ ਹੁੰਦਾ ਹੈ। ਇਸੇ ਲਈ ਜਦੋਂ ਆਈਸਬਰਗ ਟਾਈਟੈਨਿਕ ਦੀ ਬਾਡੀ ਨਾਲ ਟਕਰਾਇਆ ਤਾਂ ਉਦੋਂ ਦੇ ਰੈਬਟਸ ਪ੍ਰੈਸ਼ਰ ਕਾਰਨ ਖੁੱਲ੍ਹ ਗਏ ਤੇ ਫਿਰ ਉਹੀ ਹੋਇਆ ਕੈਪਟਨ ਸਮਿਥ ਨੂੰ ਜਿਸ ਦਾ ਡਰ ਸੀ। ਗਲਤੀ ਨੰਬਰ ਪੰਜ, ਟਾਈਟੈਨਿਕ ਦੀ ਟੱਕਰ ਇੱਕ ਬਹੁਤ ਵੱਡੇ ਆਈਸਬਰਗ ਨਾਲ ਹੋ ਚੁੱਕੀ ਸੀ ਤੇ ਹੁਣ ਜਹਾਜ਼ ਦੇ ਥੱਲੇ ਵਾਲੇ ਹਿੱਸੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੀ। ਇਸ ਚੀਜ਼ ਨੇ ਟਾਈਟੈਨਿਕ ਵਿੱਚ ਮੌਜੂਦ ਸਾਰੇ ਜਣਿਆਂ ਨੂੰ ਅਲਰਟ ਕਰਤਾ ਸੀ। ਬੇਸ਼ੱਕ ਟਾਈਟੈਨਿਕ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੀ, ਪਰ ਟਾਈਟੈਨਿਕ ਦੇ ਹਲੇ ਵੀ ਬਚਣ ਦੇ ਕੁਝ ਚਾਂਸ ਸੀ, ਕਿਉਂਕਿ ਟਾਈਟੈਨਿਕ ਨੂੰ ਇੱਦਾਂ ਤਿਆਰ ਕੀਤਾ ਗਿਆ ਸੀ ਜੇ ਪਾਣੀ ਇਹਦੇ ਤਿੰਨ ਫਲੋਰ ਤੱਕ ਭਰ ਜਾਏ ਤਾਂ ਵੀ ਉਹ ਨਹੀਂ ਡੁੱਬੇਗਾ। ਪਰ ਬਦਕਿਸਮਤੀ ਸੀ ਇਹ ਜਹਾਜ਼ ਦੀ ਕਿ ਪਾਣੀ ਹੁਣ ਤਿੰਨਾਂ ਫਲੋਰਾਂ ਨੂੰ ਕ੍ਰਾਸ ਕਰਕੇ ਚੌਥੇ ਫਲੋਰ ਤੱਕ ਜਾ ਪਹੁੰਚਿਆ ਸੀ। ਹੁਣ ਮਾਮਲਾ ਹੱਥ ਚੋਂ ਨਿਕਲ ਚੁੱਕਿਆ ਸੀ। ਟਾਈਟੈਨਿਕ ਹੌਲੀ-ਹੌਲੀ ਸਮੁੰਦਰ ਵਿੱਚ ਡੁੱਬਦਾ ਜਾ ਰਿਹਾ ਸੀ। ਕੈਪਟਨ ਸਮਿਥ ਨੇ ਰੇਡੀਓ ਜ਼ਰੀਏ ਐਮਰਜੈਂਸੀ ਅਲਰਟ ਜਾਰੀ ਕੀਤਾ। ਜਦੋਂ ਤੱਕ ਕੋਈ ਮਦਦ ਲਈ ਆਉਂਦਾ, ਉਦੋਂ ਤੱਕ ਪੈਸੇਂਜਰਸ ਨੂੰ ਲਾਈਫ ਬੋਟ ਵਿੱਚ ਸ਼ਿਫਟ ਕਰਨਾ ਸ਼ੁਰੂ ਕੀਤਾ। ਪਰ ਇਹ ਮੌਕੇ 'ਤੇ ਪੰਜਵੀਂ ਗਲਤੀ ਨੇ ਆਪਦਾ ਕੰਮ ਦਿਖਾਤਾ, ਕਿਉਂਕਿ ਜਹਾਜ਼ ਵਿੱਚ ਬੱਤੀ ਲਾਈਫ ਬੋਟਸ ਦੀ ਜਗ੍ਹਾ ਸੀ, ਪਰ ਤੇਜ਼ੀ ਕਰਕੇ ਸਿਰਫ ਵੀਹ ਬੋਟਸ ਹੀ ਰੱਖੀਆਂ ਗਈਆਂ। ਪੈਸੇਂਜਰਸ ਸੀ ਪੰਦਰਾਂ ਸੌ ਅਤੇ ਕਿਸ਼ਤੀਆਂ ਸੀ ਸਿਰਫ ਵੀਹ। ਜਹਾਜ਼ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ ਅਤੇ ਹਰ ਇਨਸਾਨ ਹੀ ਉਹ ਕਿਸ਼ਤੀਆਂ ਵਿੱਚ ਬਹਿਣਾ ਚਾਹੁੰਦਾ ਸੀ। ਬਾਰਾਂ ਪੰਤਾਲੀ 'ਤੇ ਪਹਿਲੀ ਐਮਰਜੈਂਸੀ ਕਿਸ਼ਤੀ ਪਾਣੀ ਵਿੱਚ ਉਤਾਰੀ ਗਈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਕਿਸ਼ਤੀਆਂ ਵਿੱਚ ਬੈਠਣ ਦੀ ਸਭ ਤੋਂ ਪਹਿਲਾਂ ਇਜਾਜ਼ਤ ਫਸਟ ਕਲਾਸ ਵਾਲਿਆਂ ਨੂੰ ਦਿੱਤੀ ਗਈ, ਯਾਨੀ ਕਿ ਉਹ ਲੋਕ ਜ਼ਿਆਦਾ ਅਮੀਰ ਸੀ, ਉਹਨਾਂ ਨੂੰ ਪਹਿਲਾਂ ਬਿਠਾਇਆ ਗਿਆ ਸੀ। ਹੁਣ ਸ਼ਾਰਟ ਸਰਕਟ ਕਰਕੇ ਟਾਈਟੈਨਿਕ ਦੀਆਂ ਸਾਰੀਆਂ ਲਾਈਟਾਂ ਬੰਦ ਹੋ ਗਈਆਂ ਅਤੇ ਜਹਾਜ਼ ਦੋ ਹਿੱਸਿਆਂ ਵਿੱਚ ਟੁੱਟ ਕੇ ਪਾਣੀ ਵਿੱਚ ਡੁੱਬਣ ਲੱਗਿਆ। ਜਹਾਜ਼ ਨੂੰ ਪੂਰੀ ਤਰ੍ਹਾਂ ਡੁੱਬਣ ਲਈ ਦੋ ਘੰਟੇ ਚਾਲੀ ਮਿੰਟ ਲੱਗੇ ਅਤੇ ਇਸ ਤਰ੍ਹਾਂ ਪੰਦਰਾਂ ਸੌ ਲੋਕ ਅਟਲਾਂਟਿਕ ਓਸ਼ਨ ਦੇ ਠੰਡੇ ਪਾਣੀ ਵਿੱਚ ਡੁੱਬ ਕੇ ਮਰ ਗਏ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਪਾਣੀ ਦਾ ਉਸ ਸਮੇਂ ਟੈਂਪਰੇਚਰ ਮਾਈਨਸ ਦੋ ਡਿਗਰੀ ਸੈਲਸੀਅਸ ਸੀ। ਇੰਨੇ ਠੰਡੇ ਪਾਣੀ ਵਿੱਚ ਇਨਸਾਨ ਅੱਧੇ ਘੰਟੇ ਤੋਂ ਜ਼ਿਆਦਾ ਜਿੰਦਾ ਨਹੀਂ ਰਹਿ ਸਕਦਾ। ਕਿਹਾ ਜਾਂਦਾ ਹੈ ਕਿ ਡੁੱਬ ਕੇ ਮਰਨ ਵਾਲਿਆਂ ਦੀ ਗਿਣਤੀ ਪੰਦਰਾਂ ਸੌ ਤੋਂ ਵੀ ਜ਼ਿਆਦਾ ਸੀ, ਕਿਉਂਕਿ ਜਿਹੜੇ ਲੋਕਾਂ ਦੀ ਜਹਾਜ਼ ਦੇ ਕਰਮਚਾਰੀਆਂ ਨਾਲ ਜਾਣ ਪਛਾਣ ਸੀ, ਉਹ ਬਿਨਾਂ ਟਿਕਟ ਤੋਂ ਹੀ ਜਹਾਜ਼ 'ਤੇ ਚੜ੍ਹ ਗਏ ਸੀ। ਰੱਬ ਦੀ ਰਹਿਮਤ ਨਾਲ ਕੁਝ ਲੋਕ ਜਿੰਦਾ ਵੀ ਬਚ ਗਏ ਸੀ। ਉਮੀਦ ਹੈ ਤੁਹਾਨੂੰ Punjab Gyaan Hub ਦੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਧੰਨਵਾਦ।